ਮੈਂ ਜੀ ਗੁਰੂ ਘਰ ਸੇਵਾ ਕਰਦਾ, ਇੱਥੇ ਨਗਰ ਹੀ ਪਿੰਡ ਬੂੜੇ ਨੰਗਲ ਹੀ ਗੁਰੂ ਘਰ ਹੈ, ਉਹਦੇ ਵਿੱਚ ਮੈਂ ਸੇਵਾ ਨਿਭਾ ਰਿਹਾ। ਈ ਰਿਕਸ਼ਾ ਜਿਹੜਾ ਹੈ ਮੈਂ ਆਪਣੀ ਕਿਰਤ ਕਮਾਈ ਵਾਸਤੇ, ਘਰ ਨੂੰ ਚਲਾਉਣ ਵਾਸਤੇ ਚਲਾ ਰਿਹਾ, ਕਿਉਂਕਿ ਗੁਰੂ ਘਰ ਦੀ ਜਿਹੜੀ ਸੇਵਾ ਹੈ ਉਹ ਗੁਰੂ ਪਾਤਸ਼ਾਹ ਆਪ ਲੈ ਰਹੇ ਨੇ ਤੇ ਸੰਗਤ ਦਾ ਜਿਹੜਾ ਮਾਇਆ ਪੱਖ ਦਾ ਉਹ ਪਹਿਰਾ ਬਹੁਤ ਢਿੱਲਾ, ਇਸ ਕਰਕੇ ਮੈਨੂੰ ਈ ਰਿਕਸ਼ੇ ਦੀ ਮਿਹਨਤ ਜਿਹੜੀ ਉਹ ਮਜ਼ਦੂਰੀ ਕਰਨੀ ਪੈਂਦੀ ਹੈ ਤੇ ਇਹ ਅੰਮ੍ਰਿਤ ਵੇਲੇ ਸੇਵਾ ਸੰਭਾਲ ਕਰਕੇ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਤੇ ਆਪਣੀ ਕਿਰਤ ਕਮਾਈ ਤੇ ਫਿਰ ਚੱਲ ਜਾਈਦਾ, ਕਿਉਂਕਿ ਪਰਿਵਾਰ ਨੂੰ ਚਲਾਉਣ ਵਾਸਤੇ ਮਾਇਆ ਜ਼ਰੂਰੀ ਹੈ ਤੇ ਇਸ ਕਰਕੇ ਈ ਰਿਕਸ਼ਾ ਜਿਹੜਾ ਮੈਨੂੰ ਗੁਰੂ ਪੰਥ ਟਰਸਟ ਨੇ ਲੈ ਕੇ ਦਿੱਤਾ। ਉਹਨਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਹ ਸੇਵਾ ਕੀਤੀ। ਉਹਨਾਂ ਨੇ ਮੈਨੂੰ 50,000 ਦੀ ਸੇਵਾ ਦਿੱਤੀ ਸੀ ਤੇ ਬਟਾਲੇ ਉਹਨਾਂ ਨੇ ਆਪ ਆਣ ਕੇ ਖੁਦ ਈ ਰਿਕਸ਼ਾ ਲੈ ਕੇ ਦਿੱਤਾ, ਨਾਲੇ ਉਹ ਸੇਵਾ ਉੱਥੇ ਦੇ ਕੇ ਗਏ ਤੇ ਬਾਕੀ ਉਹਨਾਂ ਕਿਸ਼ਤਾਂ ਕਰਾਤੀਆਂ, ਕਿਉਂਕਿ ਗਰੀਬ ਬੰਦੇ ਲਈ 50,000 ਬਹੁਤ ਵੱਡੀ ਗੱਲ ਹੈ, ਬੜੀ ਤਗੜੀ ਰਕਮ ਹੈ, ਜੁੜਦੀ ਨਹੀਂ। ਤੇ ਮੈਂ ਦਿਲੋਂ ਧੰਨਵਾਦ ਹੈ ਉਹਨਾਂ ਦਾ, ਗੁਰੂ ਪੰਥ ਟਰਸਟ ਦਾ, ਜਿਨ੍ਹਾਂ ਨੇ ਮੈਨੂੰ ਕਿਰਤ ਤੇ ਜੋੜਿਆ ਤੇ ਗੁਰੂ ਪਾਤਸ਼ਾਹ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਆਪਣੇ ਚਰਨਾਂ 'ਚ ਜੋੜਿਆ।